ਕੱਪ ਦੇ ਨਾਲ ਵੱਡਾ ਮਾਨ ਸਨਮਾਨ ਲੱਕੀ ਕਤਰ, ਤੇਜਪਾਲ ਕਤਰ ਤੇ ਗੋਪੀ ਯੂਕੇ ਦੇ ਵੱਲੋਂ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਗਗਨਦੀਪ ਸਿੰਘ ਸਾਡਾ ਭਰਾ, ਲੱਕੀ ਕਤਰ, ਤੇਜਪਾਲ ਕਤਰ ਤੇ ਗੋਪੀ ਯੂਕੇ ਦੇ ਵੱਲੋਂ ਇਸ ਵੀਰ ਦਾ ਵੀ ਵੱਡਾ ਮਾਨ ਸਨਮਾਨ ਕੱਪ ਦੇ ਨਾਲ ਕੀਤਾ ਜਾਵੇਗਾ। ਬਹੁਤ ਵੱਡਾ ਧੰਨਵਾਦ। ਜਿੰਨੀ ਦੇਰ ਖਿਡਾਰੀ ਤਿਆਰੀ ਕਰਦੇ ਆ, ਉਨੀ ਦੇਰ ਦੇ ਲਈ ਮੈਂ ਕੁਝ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਕਿਉਂਕਿ ਆਪਾਂ ਸਿੱਖਾਂ ਦੇ ਬੱਚੇ ਆ ਤੇ ਜੇ ਉਹਨਾਂ ਯੋਧਿਆਂ ਨੂੰ, ਸਾਡੇ ਗੁਰੂਆਂ ਨੂੰ ਯਾਦ ਨਾ ਕੀਤਾ, ਜਦੋਂ ਆਪਾਂ ਜੁੜੇ ਬੈਠੇ ਆ ਟੂਰਨਾਮੈਂਟ ਦੇ ਵਿੱਚ, ਇਸ ਟੂਰਨਾਮੈਂਟ ਦੇ ਵਿੱਚ ਉਹਨਾਂ ਯੋਧਿਆਂ ਦੀ ਗੱਲ ਨਾ ਹੋਈ ਜਿਹੜੇ ਯੋਧਿਆਂ ਦੀ ਧਰਤੀ ਤੇ ਆਪਾਂ ਬੈਠੇ ਆ। ਮਾਝੇ ਦੀ ਧਰਤੀ ਕਹਿੰਦੇ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਮਾਝੇ ਦੀ ਧਰਤੀ ਨੇ ਸੂਰਵੀਰ ਪੈਦਾ ਕੀਤੇ ਆ, ਪਰ ਉਸ ਤੋਂ ਪਹਿਲਾਂ ਮੈਂ ਦੇਖਦਾ ਨੂਰਦੀ ਦੇ ਵੱਲੋਂ ਪਲੈਂਟੀ ਲੱਗਣ ਜਾ ਰਹੀ ਹੈ ਤਾੜੀਆਂ ਦੇ ਨਾਲ। ਵਾਹ ਵੇ ਮੁੰਡਿਆ, ਗੋਲੀ ਵੀ ਸਿਰੇ ਦਾ ਤੇ ਅੱਗੇ ਪਲੇਅਰ ਵੀ ਸਿਰੇ ਦਾ ਜਿਹਨੇ ਪਲੈਂਟੀ ਲਾਈ ਹੈ। ਰਟੌਲਾ ਵਾਲਿਆ ਫੜ ਤਿਆਰੀ, ਫੜ ਤਿਆਰੀ, ਕੁਝ ਕਰਨਾ ਪੈਣਾ ਹੈ, ਕੁਝ ਕਰਨਾ ਪੈਣਾ ਹੈ। ਪਹਿਲੀ ਪਲੈਂਟੀ ਨੂਰਦੀ ਦੇ ਹਿੱਸੇ ਆਈ ਤੇ ਮਿਸ ਕੀਤਾ ਮੁੰਡੇ ਨੇ। ਦੂਜੀ ਪਲੈਂਟੀ ਲੱਗਣ ਜਾ ਰਹੀ ਹੈ। ਲਾਈਵ ਵਾਲਿਆ ਦੇਖਾ ਧਿਆਨ ਦੇ ਨਾਲ, ਰਟੌਲਾਂ ਦੀ ਤਰਫੋਂ ਦੂਜੀ ਪਲੈਂਟੀ ਲਾਉਣ ਜਾ ਰਿਹਾ ਹੈ। ਇਸ ਵੀਰ ਦਾ ਨਾਮ ਦੇਖਾਂਗੇ ਕੌਣ ਲਾਉਂਦਾ ਪਹਿਲੀ, ਪਰ ਥੋੜੀ ਸੱਟ ਮਹਿਸੂਸ ਕੀਤੀ ਹੈ। ਵਾਹਿਗੁਰੂ ਪਰਮਾਤਮਾ ਇਹਨਾਂ ਸੱਟਾਂ ਫੇਟਾਂ ਤੋਂ ਪਲੇਅਰਾਂ ਨੂੰ ਦੂਰ ਰੱਖੇ। ਜਦੋਂ ਕੋਈ ਘਰ ਦੇ ਵਿੱਚੋਂ ਖੇਡਣ ਦੇ ਲਈ ਆਉਂਦਾ ਹੈ, ਅਰਦਾਸ ਕਰਕੇ ਤੁਰਦਾ ਕਿ ਜਿੱਤ ਕੇ ਆਈਏ, ਤੇ ਮਾਵਾਂ ਖੁਸ਼-ਖੁਸ਼ ਤੋਰਦੀਆਂ ਤੇ ਮਾਵਾਂ ਕਹਿੰਦੇ ਦਰਵਾਜ਼ਿਆਂ ਤੇ ਉਡੀਕਦੀਆਂ ਹੁੰਦੀਆਂ ਕਿ ਮੇਰਾ ਪੁੱਤ ਖੇਡਣ ਦੇ ਲਈ ਗਿਆ ਹੈ, ਉਹ ਹੱਸਦਾ ਹੀ ਆਵੇ। ਸੋ ਪ੍ਰਮਾਤਮਾ ਕਿਰਪਾ ਕਰੀ, ਤੱਤੀ ਵਾ ਨਾ ਲੱਗੇ ਪਲੇਅਰਾਂ ਨੂੰ। ਰਟੌਲਾਂ ਦੀ ਤਰਫੋਂ ਪਲੈਂਟੀ ਲੱਗਣ ਜਾ ਰਹੀ ਹੈ ਤੇ ਨੂਰਦੀ ਵਾਲਾ ਸਿੱਖ ਸਰਦਾਰ ਐਨ ਤਿਆਰੀ ਕਰ ਰਿਹਾ ਹੈ, ਪਰਮਾਤਮਾ ਨੂੰ ਯਾਦ ਕਰ ਰਿਹਾ, ਹੇ ਪਰਮਾਤਮਾ ਮੇਰੀ ਲਾਜ ਰੱਖੀ, ਮੇਰੀ ਲਾਜ ਰੱਖੀ। ਸਿੱਖ ਸਰਦਾਰ ਸਾਹਮਣੇ ਗੋਲੀ ਖੜਾ ਹੈ, ਦੂਜੇ ਪਾਸੇ ਰਟੌਲਾਂ ਵਾਲਾ। 1, 2, 3।
ਤਾੜੀ ਮਾਰੋ ਖੁੱਲ ਕੇ ਤਾੜੀ। ਰਟੌਲਾ ਵਾਲਿਓ ਕਿੱਥੇ ਬੈਠੇ ਜੋ? ਪਾਓ ਰੌਲਾ ਗੋਲਾ, ਓਏ ਪਾਓ ਰੌਲਾ ਗੋਲਾ। ਗੋਲ ਕੀਤਾ ਮੁੰਡੇ ਨੇ। ਨੂਰ ਦੀ ਸੈਕਿੰਡ ਪਲੈਂਟੀ 7 ਨੰਬਰ ਜਰਸੀ ਦੇ ਵਿੱਚ ਮਦਰੀ ਗੋਡੀ ਦਾ ਪਲੇਅਰ ਹੈ। ਦੇਖਾਂਗੇ ਕਿਵੇਂ ਸੋਚਦਾ, ਆਪਣੇ ਦਿਮਾਗ ਦੇ ਵਿੱਚ ਕੀ ਸੋਚਦਾ, ਕਿਵੇਂ ਗੋਲ ਕਰਦਾ ਹੈ ਤੁਹਾਡੇ ਸਾਹਮਣੇ। ਓ ਵਾਹ ਓਏ ਗੱਭਰੂਆ, ਇੱਕ ਇੱਕ ਰਟੌਲਾ ਵਾਲਾ ਮੁੰਡਾ ਫਿਰ ਤਿਆਰੀ ਕਰਦਾ ਹੋਇਆ 6 ਨੰਬਰ ਜਰਸੀ ਦੇ ਵਿੱਚ। ਇੱਧਰ ਮੈਂ ਦੇਖਦਾ ਮਾੜੀ ਮੇਘੇ ਵਾਲੇ ਮੁੰਡੇ ਥਰੂ ਦੀ ਟੀਮ ਦੇ ਨਾਲ ਮੈਚ ਖੇਡਣ ਦੇ ਲਈ ਪੂਰੀ ਤਿਆਰੀ ਕਰਦੇ ਪਏ। ਵਾਹ, ਮਾਰੋ ਤਾੜੀ ਖੁੱਲ ਕੇ, ਜਿੰਨੇ ਵੀ ਪਲੇਅਰ ਆਏ ਸਾਰੇ ਤਾੜੀ ਮਾਰੋ ਯਾਰ, ਕਿਉਂਕਿ ਜਦੋਂ ਪਲੈਂਟੀਆਂ ਤੇ ਗੱਲ ਆ ਜੇ ਇੱਥੋਂ ਪਤਾ ਲੱਗਦਾ ਕਿ ਮੁੰਡਿਆਂ ਨੇ ਪੂਰਾ ਜ਼ੋਰ ਲਾਇਆ, ਤਾਣ ਲਾਇਆ। ਦੋਨੇ ਪਾਸੇ ਮਿਹਨਤ ਜਦੋਂ ਕੀਤੀ ਹੋਵੇ ਤੇ ਫੇਰ ਹੀ ਤਾਣ ਲੱਗਦਾ ਹੈ। ਬਰਾਬਰ ਦੀਆਂ ਟੀਮਾਂ ਫੇਰ ਹੀ ਜਾ ਕੇ ਨਿਬੜਦੀਆਂ। ਦੋ ਦੋ ਪਲੈਂਟੀਆਂ ਲੱਗੀਆਂ ਤੇ ਇੱਕ ਪਾਸੇ 2 ਗੋਲ ਹੈ, ਇੱਕ ਪਾਸੇ 1 ਗੋਲ ਹੈ। ਤੇ ਰਟੌਲਾ ਵਾਲਿਆ ਹੁਣ ਗੋਲ ਹੋਣਾ ਨਹੀਂ ਚਾਹੀਦਾ ਮੁੰਡਿਆ। ਤੇਰੇ ਤੇ ਉਮੀਦਾਂ ਨੇ, ਤੇਰੇ ਤੇ ਆਸਾਂ ਨੇ। ਪਲੇਅਰਾਂ ਨੇ ਕਹਿੰਦੇ ਦੋ ਦੋ ਅੱਖਾਂ ਤੇਰੇ ਵੱਲ ਨੂੰ ਜੋੜੀਆਂ ਹੋਈਆਂ, ਤੇਰੇ ਵੱਲ ਨੂੰ ਜੋੜੀਆਂ ਹੋਈਆਂ, ਪਰ ਜੋ ਪ੍ਰਮਾਤਮਾ ਨੂੰ ਭਾਇਆ ਉਹੀ ਹੋਣਾ ਹੈ, ਜੋ ਪ੍ਰਮਾਤਮਾ ਨੂੰ ਭਾਇਆ ਉਹੀ ਹੋਣਾ ਹੈ। ਬਹੁਤ ਵੱਡਾ ਧੰਨਵਾਦ ਹੈ ਸਾਡੇ ਬਜ਼ੁਰਗ ਬਾਬਿਆਂ ਦਾ ਤੇ ਜਿਹੜੇ ਆ ਰਹੇ ਆ ਘਰਾਂ ਦੇ ਵਿੱਚ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਕਿਉਂਕਿ ਇੱਕ ਇੱਕ ਸਪੀਕਰ ਉਧਰ ਨੂੰ ਪਿੰਡ ਵੱਲ ਨੂੰ ਕਰਕੇ ਲਾਈਏ, ਮੇਰੀ ਬੇਨਤੀ ਹੈ, ਫਿਰ ਜਾ ਕੇ ਦਰਸ਼ਕ ਵਧਣੇ ਹੈ, ਫਿਰ ਪਤਾ ਲੱਗਣਾ ਹੈ। ਤੇ ਬਾਕੀ ਜਿਨ੍ਹਾਂ ਨੂੰ ਖਿਡਾਰੀਆਂ ਦੀ ਆਸ ਹੁੰਦੀ ਹੈ ਨਾ, ਖਿਡਾਰੀਆਂ ਤੇ ਉਮੀਦ ਹੁੰਦੀ ਹੈ, ਖਿਡਾਰੀਆਂ ਦਾ ਪਤਾ ਹੁੰਦਾ ਹੈ ਕਿ ਸੋਨਾ ਕੀ ਹੈ ਤੇ ਚਾਂਦੀ ਕੀ ਹੈ, ਹੀਰਿਆਂ ਦਾ ਜਿਨ੍ਹਾਂ ਨੂੰ ਪਤਾ ਹੁੰਦਾ, ਜੌਹਰੀਆਂ ਨੂੰ ਹੀ ਪਤਾ ਹੁੰਦਾ ਹੈ, ਉਹ ਫਿਰ ਕਿਤੋਂ ਵੀ ਆ ਜਾਂਦੇ ਆ ਬਾਬਾ ਜੀ। ਸੋ ਗੋਲ ਹੋ ਗਿਆ ਉਧਰਲੇ ਪਾਸੇ ਫਿਰ ਰਟੌਲਾ ਵਾਲੇ ਮੁੰਡੇ ਨੇ 5 ਨੰਬਰ ਜਰਸੀ ਦੇ ਵਿੱਚ ਗੋਲ ਕੀਤਾ ਹੈ।
ਤੇ ਬੈਸਟ ਪਲੇਅਰ ਨੂੰ ਸਰਪ੍ਰਾਈਜ਼ ਦਿੱਤਾ ਜਾਣਾ, ਬੜਾ ਵੱਡਾ ਸਰਪ੍ਰਾਈਜ਼। 4 ਪੋਜੀਸ਼ਨਾਂ ਕੱਢੀਆਂ ਜਾਣੀਆਂ ਤੇ ਜਰਮਸਤਪੁਰ ਵਾਲੇ ਮੁੰਡੇ ਵੀ ਇਤਿਹਾਸ ਹੀ ਰਚਦੇ ਆ। 5 ਨੰਬਰ ਜਰਸੀ ਦੇ ਵਿੱਚ ਸਿੱਖ ਸਰਦਾਰ ਨੇ ਤਿਆਰੀ ਕੀਤੀ ਹੋਈ ਹੈ। 1 2 3। ਲਓ ਜੀ, ਮੇਰੀ ਬੇਨਤੀ ਹੈ ਮੋਟਰਸਾਈਕਲ ਆਪਾਂ ਪਿੱਛੇ ਪਾਸੇ ਦੇ ਡੱਕਣੇ ਆ, ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਗਰਾਊਂਡ ਦੇ ਵਿੱਚ ਨਾ ਲੈ ਕੇ ਆਓ ਯਾਰ ਮੋਟਰਸਾਈਕਲ। ਗਰਾਊਂਡ ਨੂੰ ਰੱਬ ਸਮਝਦੇ, ਮਾਂ ਸਮਝਦੇ ਆ ਆਪਾਂ, ਮਾਂ ਏ ਸਾਡੀ, ਤੇ ਆਪਾਂ ਨਾ ਲੈ ਕੇ ਆਈਏ ਗਰਾਊਂਡ ਦੇ ਵਿੱਚ। ਫਿਰ ਦਰਦ ਹੁੰਦਾ, ਦੁੱਖ ਹੁੰਦਾ ਜਦੋਂ ਮੋਟਰਸਾਈਕਲ ਮਾਂ ਦੀ ਛਾਤੀ ਦੇ ਉੱਪਰ ਚੱਲਦਾ ਨਾ। ਮੇਰੀ ਬੇਨਤੀ ਹੈ ਪਿੱਛੇ ਪਿੱਛੇ ਮੋਟਰਸਾਈਕਲ ਡੱਕੀਏ ਤੇ ਧਿਆਨ ਵੀ ਰੱਖਿਓ, ਆਪ ਦੇ ਮੋਟਰਸਾਈਕਲ ਦਾ ਧਿਆਨ ਜ਼ਰੂਰ ਰੱਖਿਓ ਜੀ ਆਪ। 13 ਨੰਬਰ ਜਰਸੀ ਦੇ ਵਿੱਚ ਰਟੌਲਾ ਵਾਲਾ ਨੌਜਵਾਨ ਤਿਆਰੀ ਕਰਦਾ ਹੋਇਆ ਮੇਰੇ ਮਿੱਤਰੋ। ਤਾੜੀ ਮਾਰਨੀ ਹੈ ਜ਼ਰੂਰ ਖੁੱਲ ਕੇ। ਵਾਹ ਵਾਹ ਵੇ ਗੱਭਰੂਆ, ਸਿੱਖ ਸਰਦਾਰ ਦੇ ਲਈ ਤਾੜੀ ਮਾਰੋ ਖੁੱਲ ਕੇ।
ਨਿਸ਼ਾਨ ਮਿੰਟੋ ਮਿੰਟ ਲਵਾ, ਹਨੇਰਾ ਬੜਾ ਹੁੰਦਾ, ਮਿੰਟੋ ਮਿੰਟ ਲਵਾਈ ਆ, ਆਵਾਜ਼ ਮਾਰੀ ਜਾਓ।
ਬਹੁਤ ਸੋਹਣੇ ਗੋਲ ਡੱਕੇ ਆ ਵੀਰ ਨੇ ਪੂਰੇ ਮੈਚ ਦੇ ਵਿੱਚ ਵੀ।
ਜਾਓ, ਮੈਂ ਬਾਅਦ 2 ਵੱਜ ਜਾਣੇ ਬਾਅਦ ਚੋਂ।
ਤਾੜੀ ਮਾਰੋ ਖੁੱਲ ਕੇ। ਗੋਰੀ ਨੇ ਗੋਲ ਕੀਤਾ ਹੈ। ਜਿਹੜੇ ਦੂਰ ਬੈਠੇ ਹੋਣੇ ਉਹ ਸੋਚੀ ਜਾਂਦੇ ਹੋਣੇ ਗੋਰੀ ਨੇ ਗੋਲ ਕਰਤਾ।
ਹਲੋ,
ਸਿੱਖ ਸਰਦਾਰ ਵਾਹ, ਨੂਰ ਦੀ ਵਾਲਿਆ
ਹਾਂਜੀ। ਨਹੀਂ ਨਹੀਂ, ਮੈਂ ਗਿਆ ਮੈਂ ਡੈਡਾ।
ਸੋਹਣੀ ਟਰਾਈ ਮਾਰੀ ਹੈ। 10 ਨੰਬਰ ਜਰਸੀ ਦੇ ਵਿੱਚ ਮੈਨੂੰ ਲੱਗਦਾ ਲਾਸਟ ਹੀ ਹੋਵੇਗੀ। ਬਰਾਬਰ ਚੱਲ ਰਿਹਾ ਜੀ ਕੰਮ, ਇੱਕ ਇੱਕ ਪਲੈਂਟੀ ਲੱਗੂਗੀ ਫੇਰ। ਹਾਂਜੀ, ਠਰੂ ਤੇ ਮਾੜੀ ਮਿੱਗਲ ਤਿਆਰੀ ਹੈ ਜੀ, ਦੋਨਾਂ ਟੀਮਾਂ ਦੀ ਤਿਆਰੀ ਹੈ, ਇੱਕ ਇੱਕ ਪਲੈਂਟੀ ਦਿੱਤੀ ਜਾਣੀ ਹੈ ਹੁਣ ਫਿਰ। ਗੁਰਜੰਟ ਭਰਾ, ਨਿਸ਼ਾਨ ਭਰਾ, ਸਾਡੇ ਰੈਫਰੀ ਵੀਰ ਪਲੈਂਟੀਆਂ ਲਵਾ ਰਹੇ ਹੈ। ਸੋ ਪਲੈਂਟੀਆਂ ਤੋਂ ਬਾਅਦ ਵਾਹ, ਇੱਕ ਇੱਕ ਪਲੈਂਟੀ ਤੇ ਹੁਣ ਇੱਕ ਪਲੈਂਟੀ ਰਹਿ ਗਈ ਹੈ। ਰਟੌਲਾ ਵਾਲਾ ਕਿਹੜਾ ਉੱਠੂਗਾ? ਰਟੌਲਾ ਵਾਲਿਆ ਫੜ ਤਿਆਰੀ, ਤੈਨੂੰ ਗੋਲ ਕਰਨਾ ਪੈਣਾ ਮੁੰਡਿਆ, ਗੋਲ ਕਰਨਾ ਪੈਣਾ ਹੈ। ਕਰ ਪ੍ਰਮਾਤਮਾ ਨੂੰ ਯਾਦ, ਕਰ ਆਪਣੇ ਉਸਤਾਦ ਨੂੰ ਯਾਦ ਤੇ ਫੜ ਕੇ ਤਿਆਰੀ ਤੇ ਗੋਲ ਮਾਰਨਾ ਪੈਣਾ ਜ਼ਰੂਰ। ਜੇ ਮੈਚ ਜਿੱਤਣਾ ਹੈ, ਜੇ ਮੈਚ ਜਿੱਤਣਾ ਤੇ ਗੋਲ ਜ਼ਰੂਰ ਕਰਨਾ ਪੈਣਾ ਹੈ। ਅੱਜ ਪਿੰਡ ਦਾ ਮੈਚ ਵੀ ਖੇਡਿਆ ਜਾਵੇਗਾ, ਜਰਮਸਤਪੁਰ ਦਾ ਮੈਚ ਵੀ ਖੇਡਿਆ ਜਾਵੇਗਾ ਮੇਰੇ ਮਿੱਤਰੋ। ਸਵਾਦ ਵਧੇਗਾ ਇਸ ਗਰਾਊਂਡ ਦੇ ਵਿੱਚ ਅਗਲੇ ਮੈਚਾਂ ਦੇ ਵਿੱਚ, ਸਿਰੇ ਸਿਰੇ ਦੇ ਮੈਚ। ਇੱਥੇ
ਨੂਰਦੀ ਜੇਤੂ।
ਨਬੇੜੇ ਨੂਰਦੀ ਜੇਤੂ ਮੇਰੇ ਮਿੱਤਰੋ, ਤਾੜੀ ਮਾਰ ਦਿਓ, ਨੂਰਦੀ ਦੀ ਟੀਮ ਜਿੱਤ ਗਈ ਹੈ ਜੀ।